ਲੋ ਜੀ, ਅਸੀਂ ਪਹੁੰਚ ਗਏ ਹਾਂ ਮਾਡਰਨ ਬੂਥ ਜੀ ਜੀ ਡੀ ਐਸ ਟੀ ਕਾਲਜ Hariana, ਜਿਹੜਾ ਕਿ ਮਾਡਰਨ ਬੂਥ ਹੈ, ਔਰ ਇੱਥੇ ਵੋਟਰ ਜਿਹੜੇ ਆਏ ਨੇ ਔਰ ਇਹਨਾਂ ਨਾਲ ਗੱਲ ਕਰਦੇ ਜੀ, ਗੱਲ ਕਰਦੇ ਤੁਹਾਡੇ ਨਾਲ। ਆ ਜਾਓ, ਆ ਜਾਓ, ਆ- ਇੱਕ ਮਿੰਟ, ਇੱਕ ਮਿੰਟ। ਆਪ ਇਹ ਹਾਂਜੀ ਜੀ, ਅ, ਕਿਸ ਤਰ੍ਹਾਂ ਦਾ ਲੱਗਾ ਜੀ ਵੋਟ ਪਾਉਣ ਨਾਲ ਅੱਜ ਅੱਜ ਕੱਲ੍ਹ ਦਾ ਮਾਹੌਲ?
ਬਹੁਤ ਵਧੀਆ।
ਪਹਿਲਾਂ ਜਦੋਂ ਵੋਟ ਪਾਉਣ ਆਉਂਦੇ ਸੀ ਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਆ?
ਸੇਮ ਹੀ ਆ, ਕੁਝ ਜ਼ਿਆਦਾ ਨਹੀਂ ਆ। ਵਧੀਆ ਵਾ, ਸਭ ਵਧੀਆ, ਠੀਕ ਹੈ। Thank you ਜੀ।
ਜੀ ਜੀ। ਸੁਖਦੇਵ ਜੀ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਬੀਰ ਦੋਸਾਂਝ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਫੈਮਿਲੀ, d d Punjabi Family. ਤੋਂ ਅੱਜ ਅਸੀਂ Hariana ਦੇ ਕਸਬਾ Hariana ਦੇ ਵੋਟਰ ਜਿਹੜਾ ਹੈਗਾ ਮਾਡਰਨ ਬੂਥ ਜਿਹੜਾ ਹਰਿਆਣੇ ਦਾ ਆ, ਉੱਥੇ ਆਪਾਂ ਪਹੁੰਚੇ ਹਾਂ ਤੇ ਉੱਥੇ ਵੋਟਿੰਗ ਬੜੀ ਵਧੀਆ ਹੋ ਰਹੀ ਹੈ ਔਰ ਬੜਾ ਵਧੀਆ ਤਰੀਕੇ ਨਾਲ ਸਜਾਇਆ ਗਿਆ ਆ ਔਰ ਕਾਫੀ ਲੋਕਾਂ 'ਚ ਵੋਟਾਂ ਦਾ ਉਤਸ਼ਾਹ ਆ। ਅਸੀਂ ਵੱਖਰੇ ਵੱਖਰੇ ਲੋਕਾਂ ਨਾਲ ਗੱਲਾਂ ਵੀ ਕੀਤੀਆਂ ਨੇ ਵੀ ਕਿਸ ਤਰ੍ਹਾਂ VOTING ਨੂੰ ਵਧੀਆ ਲੱਗ ਰਹੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਜਿਹੜਾ ਇਹ ਹੈ ਅ, ਜਿਹੜਾ VOTING ਹੈਗਾ, ਇਹ ਤਿਉਹਾਰਾਂ ਦੇ ਤੌਰ ਤੇ ਵੀ ਮਨਾਇਆ ਜਾਂਦਾ। ਗੌਰਮੈਂਟ ਇਹਦੇ ਉੱਤੇ ਬਹੁਤ ਸਾਰਾ ਕੰਮ ਕਰਦੀ ਹੈ ਔਰ ਤਾਂ ਕਿ ਸਾਰਿਆਂ ਨੂੰ ਉਤਸ਼ਾਹਿਤ ਕਰਦੀ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਵੋਟ ਪਾ ਸਕਣ। ਤੋ ਵੋਟ ਪਾਉਣ ਵਾਸਤੇ ਨੌਜਵਾਨ ਵੀ ਬਹੁਤ ਨੇ, ਲੜਕੀਆਂ, ਨੌਜਵਾਨ, ਬਜ਼ੁਰਗ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ। ਤੋ ਆਪਾਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕੀਤੀਆਂ ਨੇ। ਤੋ ਆਓ ਆਪਾਂ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਜਿਹੜੀਆਂ ਇਸ VOTING ਦੀਆਂ ਝਲਕੀਆਂ ਔਰ ਵੱਖਰੀ ਵੱਖਰੀਆਂ ਪਾਰਟੀਆਂ ਦੇ ਵਿਚਾਰ ਵੀ ਸੁਣਦੇ ਹਾਂ ਕਿ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ, ਕੀ ਹੋ ਰਹੀ ਹੈ ਔਰ ਸਾਰਿਆਂ ਦੇ।
ਆ ਲਓ ਸਰ, ਉਹਨਾਂ ਪਾਸ ਲਓ ਸਰ।
ਮਾਸਟਰ ਨੇ ਰੰਮੇ ਦੇ ਰੰਮੇ ਨੇ। ਪਰਚੀਆਂ ਤੁਹਾਨੂੰ ਘਰ ਤੱਕ ਪਹੁੰਚਾਈਆਂ ਆ। ਪਰਚੀ ਬਾਹਰੋਂ ਲੈ ਕੇ ਆਣੀ? ਨਹੀਂ ਨਹੀਂ, ਪਰਚੀਆਂ ਬਾਹਰੋਂ ਮਿਲਦੀਆਂ, ਤੁਹਾਨੂੰ ਘਰ ਨਹੀਂ ਪਹੁੰਚਾਈਆਂ ਇਹ ਬੀਐਲਓ ਨੇ ਬਾਹਰੋਂ ਲੈ ਕੇ।
ਬਥੇਰੇ।
ਇਹ ਹੈਗਾ ਜੀ ਮਾਡਰਨ ਬੂਥ ਹਰਿਆਣੇ ਦਾ, ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ। ਔਰ ਇੱਥੇ ਦੇਖੋ ਜੀ ਕਲਾ ਜਿਹੜੀ ਆ, ਅ, ਕਲਾ ਦੇ ਸਾਜ਼ ਜਿਹੜਾ ਹੈਗਾ ਸ਼ਾਮ ਚੁਰਾਸੀ ਅ, ਜਿਹੜਾ ਹੈਗਾ ਇਹ ਹਲਕਾ ਹੈ, ਉਹਦੇ ਦੇ ਵਿੱਚ ਜਿਹੜੀ ਹੈ ਨਾ ਸ਼ਾਮ ਚੁਰਾਸੀ ਘਰਾਣਾ, ਜਿਹੜਾ ਸੰਗੀਤ ਦਾ ਘਰਾਣਾ, ਹਰਿਆਣਾ ਘਰਾਣਾ ਸੰਗੀਤ ਦਾ ਘਰਾਣਾ। ਆ ਦੇਖੋ ਕਿੰਨਾ ਵਧੀਆ ਜਿਹੜਾ ਮਾਡਰਨ ਬੂਥ ਜਿਹੜਾ ਹੈ ਸਜਾਇਆ ਹੋਇਆ ਔਰ ਸਾਰੇ ਸਾਜ਼ ਰੱਖੇ ਹੋਏ ਨੇ। ਤੋਂ ਆਪਾਂ ਗੱਲ ਕਰਦੇ ਹਾਂ ਜੀ ਅ, ਸੁਖਦੇਵ ਸਿੰਘ ਜੀ ਨਾਲ, ਇਹ ਦੱਸਣਗੇ ਵੀ ਇਹ ਅ, ਕਿਸ ਤਰ੍ਹਾਂ ਚੱਲ ਰਿਹਾ ਜੀ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਸਾਡੀ ਕੰਸਟੀਚੁਐਂਸੀ ਹੈ, ਸਾਡੀ ਸ਼ਾਮ ਚੁਰਾਸੀ ਘਰਾਣਾ, ਇਹ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇੱਕ ਆਪਣਾ ਅਹਿਮ ਸਥਾਨ ਰੱਖਦੀ ਹੈ। ਐਕੀ ਮਾਡਲ ਬੂਥ ਬਣਾਇਆ ਗਿਆ, ਜਿਹੜਾ ਕਿ ਅਸੀਂ ਜਿਹੜੀ ਚੋਣ ਕੀਤੀ ਹੈ ਕਿ ਜੀਜੀਐਸਡੀ ਕਾਲਜ ਹਰਿਆਣਾ। ਇਸ ਕਰਕੇ ਅਸੀਂ ਮਤਲਬ ਜਿਹੜਾ ਸ਼ਾਮ ਚੁਰਾਸੀ ਆਪਣਾ ਇਹ ਕੰਸਟੀਚੁਐਂਸੀ ਆ, ਇਹਦੀ ਖੂਬਸੂਰਤੀ ਕੀ ਆ, ਉਹਨੂੰ ਦਰਸਾਉਣ ਦਾ ਯਤਨ ਕੀਤਾ ਕਿ ਆਪਣੀ ਕੰਸਟੀਚੁਐਂਸੀ ਸ਼ਾਮ ਚੁਰਾਸੀ ਦੇ ਵਿੱਚ ਵਿਲੱਖਣਤਾ ਕੀ ਆ। ਵਿਲੱਖਣਤਾ ਇਹ ਆ ਕਿ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹਦਾ ਜਿਹੜਾ ਇਹ ਕੰਸਟੀਚੁਐਂਸੀ ਆ, ਇਹਦੇ ਦੁਨੀਆ ਦੇ ਵਿੱਚ ਇਹਦਾ ਨਾਂ ਆ, ਪੂਰੀ ਦੁਨੀਆ ਦੇ ਵਿੱਚ। ਉਹ ਨਾਂ ਕਿਉਂ ਆ? ਕਿਉਂਕਿ ਇਹ Hoshiarpur ਜਲੰਧਰ ਦੇ ਰੋਡ ਦੇ ਉੱਤੇ ਸਥਿਤ ਇਹ ਸ਼ਾਮ ਚੁਰਾਸੀ ਕਸਬਾ ਆ ਜਿਹੜਾ ਇਹ ਆਇਆ ਹੋਇਆ। ਔਰ ਇਹਦੀ ਜਿਹੜੀ ਆ ਇਸ ਸ਼ਾਮ ਚੁਰਾਸੀ ਸੰਗੀਤਕ ਘਰਾਣੇ ਦੀ ਜਿਹੜੀ ਨੀਂਹ ਆ, ਇਹ ਸੋਲ੍ਹਵੀਂ ਸਦੀ ਦੇ ਜਿਹੜੇ ਨਾਇਕ ਅਕਰ ਅਕਬਰ ਦੇ ਸਮੇਂ ਦੇ ਸੂਰਜ ਖਾਨ ਤੇ ਚਾਂਦ ਖਾਨ ਜਿਹੜੇ ਆ, ਇਹ ਉਹਨਾਂ ਦੇ ਸਮਿਆਂ ਦੀਆਂ ਇਹ ਮਤਲਬ ਗੱਲਾਂ ਨੇ ਕਿ ਇਹਦੇ ਇਸ ਘਰਾਣੇ ਦੇ ਦੋ ਗਵੱਈਏ ਜਿਹੜੇ ਨੇ ਉਹ ਬੜੇ ਮਸ਼ਹੂਰ ਹੋਏ ਆ, ਕਿਉਂਕਿ ਖਾਸ ਕਰਕੇ ਸੰਗੀਤਕ ਘਰਾਣੇ ਦੇ ਵਿੱਚ ਦੁਨੀਆ ਦੇ ਵਿੱਚ ਹਲਕਾ ਸ਼ਾਮ ਚੁਰਾਸੀ ਦਾ ਨਾਮ ਬਹੁਤ ਉੱਪਰ ਆ। ਔਰ ਸਭ ਤੋਂ ਵਿਲੱਖਣ ਜਿਹੜੀ ਖਾਸੀਅਤ ਇਹ ਆ ਕਿ ਧਰੁਪਦ ਗਾਇਕੀ ਜਿਹੜੀ ਆ ਉਹ ਇੱਥੋਂ ਹੀ ਸ਼ੁਰੂ।
ਸਰ, ਵ- ਵੋਟ ਪਾਉਣ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ?
ਬਹੁਤ ਵਧੀਆ ਹੈ ਮਾਹੌਲ, ਅੱਗੇ ਨਾਲੋਂ ਕਾਫੀ ਚੇਂਜ ਆ ਤੁਹਾਡਾ। ਇਦਾਂ ਹੀ ਜਾਗਰੂਕ ਹੋਣਾ ਚਾਹੀਦਾ, ਅ, ਜਾਗਰੂਕ ਸਮਾਜ ਨੂੰ ਸਾਡੇ ਨੂੰ ਕਰਨਾ ਚਾਹੀਦਾ ਕਿ ਜਿਹੜਾ ਆਪਣੇ ਵੋਟ ਦੇ ਅਧਿਕਾਰ ਨੂੰ ਉਹ ਸਮਝ ਸਕੇ ਵੀ ਮੈਂ ਜਿਹੜੀ ਵੋਟ ਪਾਉਣੀ ਆ, ਉਸ ਵੋਟ ਦਾ ਆਉਣ ਵਾਲੇ ਟਾਈਮ 'ਚ ਮੈਨੂੰ ਕਿੰਨਾ ਕੁ ਫਾਇਦਾ ਮਿਲੇਗਾ। ਆਪਣਾ ਕੀਮਤੀ ਟਾਈਮ ਕੱਢ ਕੇ ਹਰ ਇਨਸਾਨ ਨੂੰ, ਹਰ ਸ਼ਖਸ ਨੂੰ, ਸਮਾਜ ਦੇ ਨੂੰ ਵੋਟ ਪਾਣੀ ਜ਼ਰੂਰ ਚਾਹੀਦੀ।
ਜੇ ਸਰ, ਜਿਸ ਤਰ੍ਹਾਂ ਕਹਿੰਦੇ ਹੈਗੇ ਕਿ ਵੀ ਜਿਹੜੇ ਬੰਦੇ ਇੰਡਸਟਰੀਅਲ ਵਾਲੇ ਬੰਦੇ ਹੁੰਦੇ ਆ ਜਾਂ ਹੋਰ, ਕਹਿੰਦੇ ਵੋਟਾਂ ਤਾਂ ਜਿਹੜੇ ਨੇ ਨਾ ਗਰੀਬ ਬੰਦੇ ਹੀ ਪਾਉਂਦੇ ਨੇ, ਜਿਹੜੇ ਅਮੀਰ ਲੋਕ ਆ ਉਹ ਵੋਟਾਂ ਵੱਲ ਨੂੰ ਧਿਆਨ ਘੱਟ ਦਿੰਦੇ ਨੇ, ਉਹ ਕਹਿੰਦੇ ਕੀ ਲੈਣਾ ਸੀ ਇਸ ਚੀਜ਼ ਤੋਂ।
ਇਹੀ ਡਰਾਬੈਕ ਹੈ ਜੀ ਸਾਡਾ, ਸਾਡੇ ਸਮਾਜ ਦਾ, ਸਾਡੇ ਦੇਸ਼ 'ਚ ਇਹੀ ਡਰਾਬੈਕ ਹੈ ਵੀ ਜਿਹੜੇ ਇੰਡਸਟਰੀਅਲਿਸਟ ਆ ਜਾਂ ਹੋਰ ਹੈ, ਵੋਟ ਪਾਉਣ ਨਹੀਂ ਜਾਂਦੇ। ਸਹੀ ਸਰਕਾਰ ਚੁਣਨੀ ਆ ਤਾਂ ਤੁਹਾਨੂੰ।
ਹਾਂਜੀ ਸਰ ਜੀ, ਅ, ਕਿੱਦਾਂ ਦਾ ਰੁਝਾਨ ਹੈਗਾ ਵੋਟਾਂ ਦਾ?
ਵੋਟਾਂ ਦਾ ਰੁਝਾਨ ਬਹੁਤ ਵਧੀਆ ਹੈਗਾ ਹਲੇ। ਹਰਿਆਣੇ ਦੇ ਵਿੱਚੋਂ ਤਕਰੀਬਨ ਬੀਜੇਪੀ ਲੀਡ ਕਰੇਗੀ, ਕਿਉਂਕਿ ਕਾਫੀ ਉਤਸ਼ਾਹ ਲੋਕਾਂ ਦੇ ਵਿੱਚ ਹੈਗਾ ਉਹਨੂੰ ਵੋਟਾਂ ਪਾਉਣ ਦਾ। ਤੇ ਉਮੀਦ ਆ ਵੀ ਚਾਰ ਤਰੀਕ ਤੋਂ।
ਹਾਂਜੀ ਜਥੇਦਾਰ ਜੀ, ਇਹ ਕਿਸ ਤਰ੍ਹਾਂ ਦੀ ਵੋਟਾਂ ਦਾ ਕਿੱਦਾਂ ਦਾ ਮਾਹੌਲ ਚੱਲ ਰਿਹਾ?
ਵੋਟਾਂ ਸਾਡਾ ਤਾਂ ਅਕਾਲੀ ਦਲ ਦਾ ਤਗੜਾ ਪਿੰਡਾਂ 'ਚ।
ਅੱਛਾ, ਅਕਾਲੀ ਦਲ ਮਾਰੂਗੀ ਬਾਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਕਿੱਦਾਂ ਰੁਝਾਨ ਆ? ਹਾਂਜੀ ਪ੍ਰਿੰਸੀਪਲ ਸਾਹਿਬ, ਅ, ਕਿਸ ਤਰ੍ਹਾਂ ਰੁਝਾਨ ਹੈਗਾ ਜੀ ਆਪਣੇ ਅ, ਵੋਟਾਂ ਦੇ ਵਿੱਚ ਅੱਜ?
ਹਾਂਜੀ, ਵੋਟਾਂ 'ਚ ਜੀ ਇਸ ਵਾਰ ਜਿਹੜਾ ਰੁਝਾਨ ਆ ਬਿਲਕੁਲ ਅਕਾਲੀ ਦਲ ਦੇ ਪੱਖ 'ਚ ਚੱਲ ਰਿਹਾ। ਲੋਕ ਜਿਹੜੇ ਆ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਬਹੁਤ ਦੁਖੀ ਆ ਚੁੱਕੇ ਆ। ਉਹਨਾਂ ਦਾ ਜਿਹੜਾ ਝੂਠ ਸੀਗਾ ਨਾ, ਉਹ ਹੁਣ ਸਿੱਧ ਹੋ ਚੁੱਕਾ ਤੇ ਬੇਸ਼ੁਮਾਰ ਲੋਕ ਜਿਹੜੇ ਆ ਉਹ ਅਕਾਲੀ ਦਲ ਨੂੰ ਪਰਤ ਰਹੇ ਮੁੜ ਮੁੜ ਕੇ।
ਅੱਛਾ, ਅਕਾਲੀ ਦਲ ਵਾਹਵਾ ਲੀਡ ਲਊਗੀ?
ਬਿਲਕੁਲ ਜੀ, ਅਕਾਲੀ ਦਲ ਜਿਹੜਾ ਬਹੁਤ।
ਹਾਂਜੀ ਜੀ, ਅ, ਵੋਟਾਂ ਦਾ ਕੀ ਰੁਝਾਨ ਰੁਝਾਨ ਚੱਲ ਰਿਹਾ ਇਸ ਵੇਲੇ?
ਵੋਟਾਂ ਦਾ ਰੁਝਾਨ ਜੀ ਬਹੁਤ ਵਧੀਆ ਆ। ਸ਼੍ਰੋਮਣੀ ਅਕਾਲੀ ਦਲ, ਸਾਡੇ ਪ੍ਰਕਾਸ਼ ਸਿੰਘ ਜੀ ਬਾਦਲ ਜੋ ਪੰਜ ਵਾਰ ਮੁੱਖ ਮੰਤਰੀ ਬਣੇ ਆ, ਜੋ ਸਾਡੇ ਕਿਸਾਨਾਂ ਦਾ ਜੋ ਕਰਦੇ ਆ, ਇਹੀ ਸਰਕਾਰ ਹੀ ਕਰ ਸਕਦੀ ਆ, ਹੋਰ ਕੁਝ ਨਹੀਂ ਕਰ ਸਕਦਾ ਕੋਈ ਵੀ।
ਹਾਂਜੀ ਜੀ, ਵੋਟਾਂ ਦਾ ਫਿਰ ਕੀ ਰੁਝਾਨ ਆ, ਕਿੱਦਾਂ ਦਾ ਅ, ਵੋਟਾਂ ਪੈ ਰਹੀਆਂ ਤੇ ਕਿਹਨੂੰ ਪੈ ਰਹੀਆਂ ਜ਼ਿਆਦਾ ਵੋਟਾਂ?
ਵੋਟਾਂ ਦਾ ਰਲਵਾਂ ਮਿਲਵਾਂ ਹੰਗਾਰਾ ਆ। ਇਸ ਵੇਲੇ ਜਿਹੜਾ ਮੇਨ ਮੁਕਾਬਲਾ ਉਹ ਤਾਂ ਹੈ ਕਾਂਗਰਸ ਤੇ ਝਾੜੂ ਵਾਲਿਆਂ ਦੇ ਵਿਚਕਾਰ ਹੀ ਆ, ਬਾਕੀ ਤਾਂ ਸਾਰੇ ਥੱਲੇ ਹੀ ਆ।
ਠੀਕ ਹੈ ਜੀ, ਤੇ ਕਿਸ ਤਰ੍ਹਾਂ ਕਾਂਗਰਸ ਲੀਡ ਕਰੂਗੀ ਜੀ?
ਆਹ ਸੀਟ ਜਿਹੜੀ ਕਾਂਗਰਸ ਕੱਢ ਰਹੀ ਆ।
ਠੀਕ ਹੈ ਜੀ। ਹਾਂਜੀ ਅ, ਪ੍ਰਧਾਨ ਜੀ ਵੀ ਤੁਸੀਂ ਰਹਿ ਚੁੱਕੇ ਹੋ ਅ, Hariana ਕੌਂਸਲ ਦੇ, ਅ, ਕੀ ਮਾਹੌਲ ਹੈਗਾ ਜੀ?
ਮਾਹੌਲ ਰਲਦਾ ਮਿਲਦਾ ਹੀ ਹੈਗਾ ਜੀ, ਤੇ ਬਾਕੀ ਦੇਖੋ ਚਾਰ ਤਰੀਕ ਨੂੰ ਪਤਾ ਲੱਗ ਜਾਣਾ ਆ ਵੀ ਕੀ ਪਬਲਿਕ ਕਿਹਨਾਂ ਕੰਮ ਨੂੰ ਆਪਾਂ ਕਿਹੜੇ ਬੰਦੇ ਤੇ ਜਿਤਾ ਰਹੀ ਆ। ਅਸੀਂ ਤਾਂ ਕਹਿੰਦੇ ਵੀ ਚਲੋ ਜਿਹੜਾ ਕੰਮ ਵਾਲਾ ਬੰਦਾ ਆ ਉਹ ਮੋਹਰੇ ਆਉਣਾ ਚਾਹੀਦਾ ਆ।
ਨਹੀਂ, ਇੱਕ ਗੱਲ ਦੱਸੋ ਕਿ ਆਪਾਂ ਜਿਸ ਤਰ੍ਹਾਂ ਹੁਣ ਗੱਲ ਕਰਦੇ ਆ ਆਪਾਂ, ਉਹ ਜਿਸ ਤਰ੍ਹਾਂ ਕੋਈ ਝਾੜੂ ਦੀ ਪਾਰਟੀ ਹੈਗੀ ਆ, ਉਹ ਕਹਿੰਦੇ ਹੈਗੇ ਅਸੀਂ ਕੰਮ ਬਹੁਤ ਕੀਤੇ ਆ।
ਚਲੋ ਵਧੀਆ ਕਿਲੇ ਚ ਕੀਤੇ ਚ ਵਧੀਆ ਗੱਲ ਹੀ ਆ।
ਨਹੀਂ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਠੀਕ ਆ ਜੀ, ਉਹਨਾਂ ਨੇ ਕੰਮ ਵਧੀਆ ਕੀਤੇ ਤੇ ਵਧੀਆ ਹੋਊਗੇ।
ਅੱਜ ਤੱਕ ਤਾਂ ਦੋ ਸਾਲ
ਨਹੀਂ, ਦੇਸ਼ ਦੇ ਦੇ- ਕੰਮ ਉਹਨਾਂ ਦੇ ਦਿਖ ਰਹੇ ਨੇ ਜੀ?
ਦੋ ਸਾਲ ਦੇ ਵਿੱਚ ਤਾਂ ਹਜੇ ਕੋਈ ਕੰਮ ਨਜ਼ਰ ਨਹੀਂ ਆਇਆ ਸਾਨੂੰ ਕੀਤਾ ਆ।
ਤੇ ਫਿਰ ਉਹਨਾਂ ਦਾ ਕੰਪੀਟੀਸ਼ਨ ਕਾਂਗਰਸ ਨਾਲ ਕਿੱਦਾਂ ਹੋ ਗਿਆ ਜੀ?
ਠੀਕ ਹੈ, ਇੱਕ ਸਿਰਫ ਇੱਕੋ ਇੱਕੋ ਇੱਕ ਕੰਮ ਹੈਗਾ ਉਹਨਾਂ ਦਾ ਜਿਹੜਾ ਉਹਨੇ ਬਿਜਲੀ ਦੇ ਬਿੱਲ ਮਾਫ ਕੀਤੇ, ਉਹਦੇ ਕਰਕੇ ਉਹਨਾਂ ਨੂੰ ਵੋਟ ਪੈ ਰਹੀ ਹੈ। ਬਾਕੀ ਤਾਂ ਕੋਈ ਕੰਮ ਨਹੀਂ ਕੀਤਾ ਉਹਨੇ। ਜਿਹੜੀਆਂ ਪੁਰਾਣੀਆਂ ਗ੍ਰਾਂਟਾਂ ਆਈਆਂ, ਉਹ ਵੀ ਅੱਜ ਤੱਕ ਜਿਹੜੀਆਂ ਅਗਾਂਹ ਇਸ਼ੂ ਨਹੀਂ ਹੋਣ ਦਿੱਤੀਆਂ ਉਹਨਾਂ ਨੇ।
ਤਾਂ ਜੇ ਤੁਹਾਡੀ ਤੁਹਾਡੇ ਲੋਕ ਜਿਹੜੀ ਜੇ ਕਾਂਗਰਸ ਦਾ ਜੇ ਕੋਈ ਅ, ਆ ਜਾਂਦਾ ਉੱਪਰ, ਐਮਪੀ ਆ ਜਾਂਦੇ, ਸਾਡੇ ਤੋਂ ਆ ਜਾਂਦੇ ਆ, ਤੇ ਫਿਰ ਉਹਨਾਂ ਦਾ ਕੀ ਮੁੱਦਾ ਹੋਊਗਾ ਵੀ ਉਹ ਕੀ ਕਰਨਗੇ?
Stop ਕੀਤਾ। ਹਾਂਜੀ, ਉਹ ਜੋ ਆਪਣਾ ਜਿਹੜੇ ਜ਼ਿਮੀਂਦਾਰਾਂ ਦਾ ਮੇਨ ਮੁੱਦੇ ਹੈਗੇ ਆ, ਉਹ ਵੀ ਪਹਿਲ ਦੇ ਆਧਾਰ ਤੇ ਹੱਲ ਕਰਾਉਣੇ ਆ। ਬਾਕੀ ਜਿਹੜੀ ਆਮ ਜਨਤਾ ਆ, ਉਹ ਮਹਿੰਗਾਈ ਤੋਂ ਰਾਹਤ ਦਿਵਾਉਣ ਵਾਸਤੇ ਉਹ ਵਿਸ਼ੇਸ਼ ਉਹਦੇ ਲਈ ਉਪਰਾਲੇ ਕਰਨਗੇ।
ਹਾਂਜੀ ਜੀ, ਪਹਿਲੀ ਵਾਰ ਵੋਟ ਪਾਉਣ ਆਏ ਹੋ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ।
ਅੱਛਾ ਜੀ, ਤੇ ਤੁਸੀਂ ਕਿੱਦਾਂ ਦੀ ਸਰਕਾਰ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੀ ਸਰਕਾਰ ਇੰਡੀਆ ਦੀ ਹੋਣੀ ਚਾਹੀਦੀ?
ਜਿਹੜੀ ਸਾਡੇ ਦੇਸ਼ ਦੀ ਭਲਾਈ ਬਾਰੇ ਸੋਚੇ ਤੇ ਇੱਥੋਂ ਦੇ ਨਾਗਰਿਕਾਂ ਬਾਰੇ ਸੋਚੇ।
ਤੇ ਇੱਥੇ ਦੇ ਜਿਹੜੇ ਨੌਜਵਾਨ ਨੇ ਨੇ ਉਹ ਬਾਹਰ ਆਈਲੈਟਸ ਕਰਕੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਵੀ ਕਿਉਂ ਜਾ ਰਹੇ ਨੇ, ਉਹਦਾ ਕਾਰਨ ਕੀ ਹੈਗਾ?
ਉਹਦਾ ਕਾਰਨ ਇਹੀ ਹੈ ਕਿ ਇੱਥੇ ਜੋਬ ਓਪਰਚੁਨਿਟੀਜ਼ ਇੰਨੀਆਂ ਨਹੀਂ ਮਿਲ ਰਹੀਆਂ ਤੇ ਮੈਂ ਇਹੀ ਚਾਹਾਂਗੀ ਕਿ ਸਰਕਾਰ ਜਿਹੜੀ ਨਵੀਂ ਆਵੇ, ਹੋਰ ਜ਼ਿਆਦਾ ਜੋਬ ਓਪਰਚੁਨਿਟੀਜ਼ ਲੈ ਕੇ ਆਵੇ ਤਾਂ ਕਿ ਜਿਹੜੇ ਬੱਚੇ ਨੇ ਉਹ ਇੱਥੇ।
ਭਾਜੀ ਕਿੱਦਾਂ ਜੀ, ਠੀਕ ਠਾਕ ਹੋ? ਕਿਤਨਾ ਵੋਟਾਂ ਕਿੱਦਾਂ ਚੱਲ ਰਹੀਆਂ ਫੇਰ ਅੱਜ?
ਬਹੁਤ ਵਧੀਆ ਚੱਲ ਰਹੀਆਂ ਜੀ।
ਤੇ ਅ, ਤੁਸੀਂ ਕਿਆ- ਕਿਹਨੂੰ ਸਟਾਪ ਸਪੋਰਟ ਕਰ ਰਹੇ ਹੋ?
ਮੈਂ ਤੱਕੜੀ ਨੂੰ ਕਰਦਾ ਜੀ।
ਤੱਕੜੀ ਨੂੰ। ਅੱਛਾ, ਫਿਰ ਕਿੱਦਾਂ ਫਿਰ ਤੱਕੜੀ ਫਿਰ ਮਾਰੂ ਬਾਜੀ?
ਉਹਦੀ ਬਾਬੇ ਨਾਨਕ ਦੀ ਤੱਕੜੀ ਆ, ਬਾਜੀ ਮਾਰੂਗੀ।
ਅੱਜ ਸਰ ਕਿਸ ਤਰ੍ਹਾਂ ਦਾ ਲੱਗ ਰਿਹਾ ਵੋਟ ਪਾਉਣ ਲੱਗੇ ਅੱਜ ਫਿਰ?
ਦੇਖੋ, ਅੱਜ ਜਿਹੜਾ ਹੈਗਾ ਇਲੈਕਸ਼ਨ ਦਾ ਬੜਾ ਵਧੀਆ ਮਾਹੌਲ ਹੈ ਇੱਥੇ ਤੇ ਸਾਨੂੰ ਆਪਣੇ ਜਿਹੜਾ ਹੱਕ ਦਾ ਇਸਤੇਮਾਲ ਕੀਤਾ ਹੈ, ਸੰਵਿਧਾਨਕ ਹੱਕ ਦਾ, ਬਹੁਤ ਵਧੀਆ ਮਹਿਸੂਸ ਹੋ ਰਿਹਾ।
ਜਿਹੜੇ ਲੋਕ ਕਹਿੰਦੇ ਨੇ ਵੋਟ ਪਾਉਣੀ ਨਹੀਂ ਚਾਹੀਦੀ ਯਾਰ ਛੱਡੋ ਪਰ, ਕੀ ਰੱਖਿਆ ਇਸ ਕੰਮ 'ਚ?
ਨਹੀਂ ਨਹੀਂ, ਉਹ ਆਪਣੇ ਸੰਵਿਧਾਨ।
ਤੁਸੀਂ ਅ, ਬੇਟੇ ਕ- ਪਹਿਲੀ ਵਾਰ ਵੋਟ ਪਾਉਣ ਆਏ ਹੋ?
ਹਾਂਜੀ ਹਾਂਜੀ, ਲੈ ਲਈ। ਹਾਂਜੀ ਹਾਂਜੀ, ਮੈਂ ਪਹਿਲੀ ਵਾਰੀ ਵੋਟ ਪਾਉਣ ਆਇਆ ਜੀ।
ਤੇ ਇਹ ਪੌਦਾ ਫੜਿਆ ਹੋਇਆ ਤੁਸੀਂ?
ਹਾਂਜੀ, ਇਹ ਗਵਰਨਮੈਂਟ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਆ ਕਿ ਯੰਗਸਟਰ ਜਿਹੜੇ ਪਹਿਲੀ ਵਾਰੀ ਵੋਟ ਪਾਉਣ ਆਉਂਦੇ ਆ, ਉਹਨਾਂ ਨੂੰ ਸਰਟੀਫਿਕੇਟ ਦੇ ਨਾਲ ਨਾਲ ਉਹ ਇਦਾਂ ਵੀ ਦਿੰਦੇ ਆ, ਮਤਲਬ ਪ੍ਰਮੋਟ ਕਰਦੇ ਗ੍ਰੀਨਰੀ ਨੂੰ ਜੀ।
ਕਿ ਹਰਿਆ ਭਰਿਆ ਸਾਡਾ ਸਮਾਜ ਹੋਣਾ ਚਾਹੀਦਾ ਨਾ ਜੀ।
ਜੀ ਜੀ ਜੀ।
ਦਿਓ ਜੀ, ਤੁਸੀਂ ਆ ਜਾਓ ਨਾਲ। ਇੱਕ ਸਰਟੀਫਿਕੇਟ ਮਿਲਦਾ ਜੀ ਔਰ ਨਾਲ ਨਾਲ ਪੌਦਾ, ਕਿਉਂਕਿ ਸਾਨੂੰ ਆਹ ਰੁੱਖ ਜਿਹੜੇ ਲਗਾਉਣੇ ਚਾਹੀਦੇ ਨੇ, ਕਿਉਂਕਿ ਅਹ ਜਿਹੜੇ ਰੁੱਖ ਜਿਹੜੇ ਨੇ, ਇੱਕ ਰੁੱਖ ਕਹਿੰਦੇ ਸੌ ਸੁੱਖ, ਔਰ ਕਈ ਲੋਕਾਂ ਨੂੰ ਇਹ ਆਕਸੀਜਨ ਦਿੰਦਾ ਔਰ ਇਹ ਨੌਜਵਾਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ।
ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਵੋਟ ਪਾਉਣ ਤੁਸੀਂ ਅੱਜ ਇੱਥੇ ਆਏ ਹੋ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਹੀ ਵਧੀਆ, ਬਹੁਤ ਹੀ ਅੱਛਾ ਲੱਗਦਾ ਆ ਕਿ ਸਾਨੂੰ ਸਰਕਾਰ ਨੇ ਵੋਟ ਪਾਉਣ ਦਾ ਅਧਿਕਾਰ ਦਿੱਤਾ ਔਰ ਉਹਦੇ ਨਾਲ ਅਸੀਂ ਆਪਣੇ ਮਨਪਸੰਦ ਦਾ ਕੋਈ ਵੀ ਜਿਹੜਾ ਲੀਡਰ ਹੈ, ਨੇਤਾ ਹੈ, ਉਹਨੂੰ ਚੁਣ ਸਕਦੇ ਆ।
ਤੇ ਇਹ ਇਹ ਜਿਹੜਾ ਅੱਜ ਮਾਡਰਨ ਬੂਥ ਇੱਥੇ ਦਾ ਹਰਿਆਣੇ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮਾਡਰਨ ਬੂਥ ਤਾਂ ਇੱਦਾਂ ਆ ਕਿ ਇਹ ਬੜਾ ਉਤਸ਼ਾਹਿਤ ਕਰਦਾ, ਦੇਖ ਕੇ ਬਹੁਤ ਵਧੀਆ ਲੱਗਦਾ ਆ ਕਿ ਗਵਰਨਮੈਂਟ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਆ।
ਹਾਂਜੀ ਸਰ, ਕਿਸ ਤਰ੍ਹਾਂ ਜੀ, ਕਿਸ ਤਰ੍ਹਾਂ ਦਾ ਲੱਗਾ ਅੱਜ ਵੋਟ ਪਾਉਣ ਆਏ ਹੋ ਆਪਣੇ ਪਰਿਵਾਰ ਦੇ ਨਾਲ ਤੇ ਕਿਸ ਤਰ੍ਹਾਂ ਲੱਗਾ, ਕਿੱਦਾਂ ਦਾ ਮਾਹੌਲ ਕਿੱਦਾਂ ਦਾ ਲੱਗ ਰਿਹਾ ਇੱਥੇ ਦਾ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਕੀ ਵੱਖਰਾ ਕੀ ਲੱਗ ਰਿਹਾ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਐਤਕੀ ਡੈਕੋਰੇਸ਼ਨ ਮਾਰੀ ਵਧੀਆ ਹੈ ਔਰ ਆ ਜਿਹੜੇ ਸਟਾਲ ਲਗਾਏ ਬੜੇ ਵਧੀਆ ਉਹ।
ਨਮਾਣਾ ਸਾਹਿਬ ਜਿਹੜੇ ਹੈ ਬਰਿੰਦਰ ਨਮਾਣਾ ਜੀ, ਇਹ ਬਹੁਤ ਵਧੀਆ ਇਸ ਹਰਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਹੁਤ ਵੱਡੇ ਰਾਈਟਰ ਨੇ, ਜਿਹੜੇ ਕਿ ਹਰਿਆਣਾ ਬਾਰੇ ਔਰ ਆਪਣੇ ਕੰਢੀ ਦੇ ਬਾਰੇ ਔਰ ਦੁਆਬਾ ਦੁਆਬੇ ਦੇ ਬਾਰੇ ਬਹੁਤ ਸਾਰਾ ਇਹੋ ਜਿਹਾ ਮੈਟਰ ਕਿਤਾਬਾਂ ਦੇ ਵਿੱਚ ਲਿਖਦੇ ਨੇ, ਇੱਧਰਲੀ ਸੰਸਕ੍ਰਿਤੀ ਲਿਖਦੇ ਨੇ। ਤੋ ਇਹ ਅੱਜ ਇੱਥੇ ਅ, ਹਾਜ਼ਰ ਨੇ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਜੀ। ਨਮਾਣਾ ਸਾਹਿਬ, ਜਿਹੜੇ ਆਪਾਂ ਪੌਦੇ ਰੱਖੇ ਹੋਏ ਮਗਰ ਇੱਧਰ ਕਿਤਾਬਾਂ ਰੱਖੀਆਂ ਹੋਈਆਂ, ਉਧਰ ਸਾਜ਼ ਰੱਖੇ ਹੋਏ ਨੇ, ਇਹਨਾਂ ਦਾ ਇਹ ਕੀ ਵੋਟਾਂ ਦੇ ਨਾਲ ਕੀ ਸੰਬੰਧ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਵਾਂ ਜੀ, ਕਿਉਂਕਿ ਇਹ ਜਿਹੜਾ ਸਾਡਾ ਹਲਕਾ ਆ ਜ਼ੀਰੋ ਬਤਾਲੀ ਸ਼ਾਮ ਚੁਰਾਸੀ, ਤੇ ਅਸੀਂ ਸ਼ਾਮ ਚੁਰਾਸੀ ਦਾ ਕਨਸੈਪਟ ਇਸ ਮਾਡਲ ਬੂਥ ਦੇ ਵਿੱਚ ਦਿੱਤਾ ਆ। ਤੇ ਸਭ ਤੋਂ ਪਹਿਲਾਂ ਜਿਹੜੇ ਸਾਜ਼ ਅਸੀਂ ਰੱਖੇ ਆ, ਉਹਨਾਂ ਦਾ ਮਕਸਦ ਇਹ ਆ ਕਿ ਪੰਜਾਬ ਦੇ ਜਿਹੜੇ ਮੁੱਖ ਸੰਗੀਤ ਘਰਾਣੇ ਆ, ਉਹਨਾਂ ਵਿੱਚੋਂ ਇੱਕ ਜਿਹੜਾ ਸੰਗੀਤ ਘਰਾਣਾ ਹੈਗਾ ਸ਼ਾਮ ਚੁਰਾਸੀ ਤੇ ਦੂਜਾ ਹੈਗਾ ਆ ਹਰਿਆਣਾ। ਤੇ ਉਹ ਸਾਜ਼ ਜਿਹੜੇ ਅਸੀਂ ਸਿੰਬੋਲਿਕ ਦੇ ਤੌਰ ਤੇ ਦਿੱਤੇ ਆ, ਕਿਉਂਕਿ ਜਦੋਂ ਅਸੀਂ ਹਿੰਦੁਸਤਾਨ ਦੀ ਜਿਹੜੀ ਹੈਗੀ ਆ ਅ ਮਤਲਬ ਅਸੀਂ ਸ਼ਾਸਤਰੀ ਜਿਹੜਾ ਸੰਗੀਤ ਦੀ ਜਦੋਂ ਗੱਲ ਕਰਦੇ ਆ, ਤਾਂ ਇਹ ਸ਼ਾਮ ਚੁਰਾਸੀ ਤੇ ਹਰਿਆਣਾ ਉਹ ਪ੍ਰਮੁੱਖ ਤੌਰ ਤੇ ਜਿਹੜੇ ਸਾਹਮਣੇ ਆਉਂਦੇ ਆ ਉਹ।
ਕਿਸ ਤਰ੍ਹਾਂ ਦਾ ਮਾਹੌਲ ਲੱਗਾ ਅੱਜ ਵੋਟਾਂ ਦੇ ਵਿੱਚ ਆ ਕੇ?
ਬਹੁਤ ਵਧੀਆ ਮਾਹੌਲ ਹੈ ਜੀ।
ਕੀ ਨਵਾਂ ਕੀ ਲੱਗ ਰਿਹਾ?
ਨਵਾਂ ਜੋ ਸਜਾਵਟ ਕੀਤੀ ਹੈ, ਇੱਦਾਂ ਦੀ ਕਦੀ ਹੋਈ ਨਹੀਂ, ਨਾਲੇ ਬਹੁਤ ਵਧੀਆ ਲੋਕ।
ਹਾਂਜੀ ਮੈਡਮ, ਕਿਸ ਤਰ੍ਹਾਂ ਦਾ ਮਾਹੌਲ ਹੈਗਾ ਜੀ ਇੱਥੇ ਦਾ ਆਪਣਾ ਵੋਟਾਂ ਦਾ? ਇਹ ਤੁਹਾਨੂੰ ਕਿਸ ਤਰ੍ਹਾਂ ਕੁਝ ਨਵਾਂ ਲੱਗ ਰਿਹਾ ਵੀ ਕੋਈ ਨਵਾਂ ਮੁੰਡਿਆਂ ਨੇ ਕੀਤਾ ਜਾਂ ਇੱਥੇ ਦੇ ਲੋਕਾਂ ਨੇ ਕੀਤਾ?
ਹਾਂਜੀ ਸਰ, ਬਹੁਤ ਵਧੀਆ।
ਵਧੀਆ ਲੱਗਾ ਦੇਖ ਕੇ।
ਬਹੁਤ ਵਧੀਆ ਸਰ ਮਾਹੌਲ ਆ। ਵੋਟਰ ਮਤਲਬ ਕਿ ਬੜ- ਬੜੀ ਵਧੀਆ ਮ- ਵੋਟ ਪਾ ਰਹੇ ਆ। ਜਿਨ੍ਹਾਂ ਨੂੰ ਕੋਈ ਨਹੀਂ ਪਤਾ ਲੱਗਦਾ ਹੈਗਾ, ਵੋਟਰ ਮਤਲਬ ਕਿ ਜੋ ਬੀਪੀਐਲ ਬੀਐਲਓ ਬੈਠੇ ਆ, ਉਹ ਦੱਸ ਰਹੇ ਆ ਕਿ ਤੁਹਾਡੀ ਵੋਟ ਵੋਟ ਇੱਥੇ ਆ, ਇਸ ਬੂਥ ਤੇ ਆ। ਸਾਡੇ ਅੰਗ ਆਂਗਣਵਾੜੀ ਵਾਲੇ ਸਟਾਫ ਬੈਠਾ ਹੋਇਆ ਆ, ਇਹ ਵੀ ਦੱਸ ਰਹੇ ਆ ਲੋਕਾਂ ਨੂੰ ਵੀ ਮਤਲਬ ਕਿ ਤੁਹਾਡਾ ਬੂਥ ਆ ਨੰਬਰ ਆ। ਕੋਈ ਮਤਲਬ ਕਿ ਕਠਿਨਾਈ ਨਹੀਂ ਆ ਰਹੀ ਹੈਗੀ ਵੋਟ ਪਾਉਣ ਨੂੰ। ਬਹੁਤ ਵਧੀਆ ਆਪਣੇ ਆਪਣੇ ਬੂਥ ਤੇ ਲੋਕ ਜਾ ਰਹੇ ਨੇ ਤੇ ਵੋਟ ਪਾ ਰਹੇ ਨੇ।
ਔਰ
ਨਹੀਂ, ਇਹ ਜਿਹੜਾ ਬੂਥ ਜਿਹੜਾ ਬਣਿਆ ਹੋਇਆ ਨਵਾਂ, ਜਾਣੀ ਕਿ ਆ ਜਿਸ ਤਰ੍ਹਾਂ ਆਹ ਪੌਦੇ ਰੱਖੇ ਹੋਏ ਇੱਥੇ, ਸੰਗੀਤ ਦੇ ਆ ਸਾਜ਼ ਰੱਖੇ ਹੋਏ ਨੇ, ਇਹ ਇਹਦਾ ਕੀ ਕਾਰਨ ਹੈ, ਤਾਂ ਤੁਸੀਂ ਜਾਣਦੇ ਹੋ ਇਹਦੇ ਬਾਰੇ ਕੀ ਗੱਲਬਾਤ ਹੈ?
ਜੀ ਸਰ। ਸਰ, ਜਾਣਦੇ ਤਾਂ ਨਹੀਂ, ਬਟ ਮਤਲਬ ਕਿ ਚਲੋ ਨੌਲੇਜ ਲਈ ਦੱਸਦੇ ਹੋਣਗੇ।
ਹਾਂਜੀ।
ਸਰ, ਜਿਹੜਾ ਸ਼ਾਮ ਚੁਰਾਸੀ ਘਰਾਣਾ ਸੀਗਾ ਇਹ, ਜਿਹਦੇ ਬਾਰੇ ਜਿਹਨਾਂ ਲੋਕਾਂ ਨੂੰ ਨਹੀਂ ਪਤਾ ਸੀਗਾ, ਇਹ ਸੰਗੀਤਕ ਸੀਗਾ ਇਹ ਘਰਾਣਾ। ਤੇ ਇਹ ਹੁਣ ਜਿੱਦਾਂ ਸਾਜ਼ ਰੱਖੇ ਆ, ਇਹ ਜਿੱਦਾਂ ਕੁਛ ਸਾਡੇ ਸਰ ਹੈਗੇ ਡਿਊਟੀ ਕਰਦੇ ਆ, ਉਹਨਾਂ ਨੇ ਆਲੇ ਦੁਆਲੇ ਕਾਫੀ ਖੋਜ ਕੀਤੀ ਆ, ਪੁੱਛਗਿੱਛ ਕੀਤੀ ਆ ਤੇ ਇਸ ਘਰਾਣੇ ਬਾਰੇ ਨੌਲੇਜ ਲਈ ਆ। ਤੇ ਉਹ ਇਹ ਜਿਹੜਾ ਘਰਾਣਾ ਸੀ ਸ਼ਾਮ ਚੁਰਾਸੀ, ਸਾਰਾ ਸੰਗੀਤਕ ਸੀਗਾ। ਤੇ ਕੁਛ ਜਿਹੜਾ ਇਸ ਸ਼ਾਮ ਚੁਰਾਸੀ ਏਰੀਆ ਆ, ਇਹ ਅੰਬਾਂ ਨਾਲ ਮਤਲਬ ਕਿ ਸੰਬੰਧ ਰੱਖਦਾ ਆ ਤੇ ਇਹ ਅੰਬਾਂ ਵਾਸਤੇ ਮਸ਼ਹੂਰ ਆ। ਇਸ ਕਰਕੇ ਇਹ ਸਾਰਾ ਸ਼ਾਮ ਚੁਰਾਸੀ ਮਤਲਬ ਕਿ ਜਿਹੜਾ ਹੈਗਾ ਆ, ਕਾਫੀ ਜਾਣਿਆ ਪਛਾਣਿਆ ਏਰੀਆ ਆ। ਹਾਂਜੀ ਸਰ, thank you.
ਇਹ ਬਜ਼ੁਰਗ ਅ, ਵੋਟ ਪਾਉਣ ਵਾਸਤੇ ਆਏ ਨੇ ਔਰ ਇਹਨਾਂ ਦੀ ਏਜ ਵੀ ਜਿਹੜੀ ਬਹੁਤ ਕਾਫੀ ਹੈ ਔਰ ਮੈਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਮਾਹੌਲ। ਅ, ਬਾਬਾ ਜੀ, ਆਪਣੇ ਜਿਹੜਾ ਅੱਜ ਇੱਥੇ ਤੁਸੀਂ ਵੋਟ ਪਾਉਣ ਆਏ ਹੋ ਆ, ਪਹਿਲਾਂ ਵੀ ਤੁਸੀਂ ਬਹੁਤ ਤੁਸੀਂ ਬ- ਤੁਹਾਡੀ ਕਾਫੀ ਉਮਰ, ਕਾਫੀ ਤੁਸੀਂ ਵੋਟਾਂ ਦੇਖੀਆਂ ਹੋਣੀਆਂ, ਤੇ ਤੁਹਾਨੂੰ ਅੱਜ ਦੀ ਜਿਹੜੀ ਆ ਇਹ ਵੋਟਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਕਿੱਦਾਂ ਦਾ ਸਜਾਇਆ ਹੋਇਆ?
ਹਾਂਜੀ, ਹਾਂਜੀ, ਬਹੁਤ ਵਧੀਆ ਮਾਹੌਲ ਹੈ, ਹਰ ਇੱਕ ਤਰ੍ਹਾਂ ਦੀ ਸੁਵਿਧਾ ਹੈ, ਕੋਈ ਪਰੇਸ਼ਾਨੀ ਨਹੀਂ ਹੈ ਵੋਟ ਪਾਉਣ 'ਚ। ਜੋ ਇੱਥੇ ਮਤਲਬ ਵੋਟ ਪਾਉਣ ਵਾਲੇ ਆ, ਉਹ ਸਾਰੇ ਬੜੀ ਹੈਲਪ ਕਰਦੇ ਪਏ ਆ।
ਤੁਸੀਂ ਜਦੋਂ ਅੱਜ ਤੋਂ ਅੱਜ ਤੋਂ ਵੀਹ ਸਾਲ, ਤੀਹ ਸਾਲ ਪਹਿਲਾਂ ਜਦੋਂ ਵੋਟਾਂ ਪਾਉਂਦੇ ਸੀ, ਇਦਾਂ ਦਾ ਮਾਹੌਲ ਲੱਗਦਾ ਕਿ ਸਾਜ਼ ਲੱਗੇ ਹੋਏ ਆ, ਉਹ ਪੌਦੇ ਪਏ ਆ ਇੱਥੇ ਲੋਕਾਂ ਨੂੰ ਜਿਹੜੇ ਨਵੇਂ ਬ-
ਨਹੀਂ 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 ਨਹੀਂ, ਇਹ ਬਹੁਤ ਫਰਕ ਹੈ ਇਹ ਹੁਣ।
ਇਹ ਹਾਂਜੀ ਨਗਰ ਕੌਂਸਲ ਹਰਿਆਣਾ ਦੇ ਪ੍ਰਧਾਨ ਜੀ ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕਿਸ ਤਰ੍ਹਾਂ ਦਾ ਲੱਗਾ ਅੱਜ ਵੋਟ ਪਾਉਣ ਦਾ ਮਾਹੌਲ, ਕਿਸ ਤਰ੍ਹਾਂ ਦਾ ਲੱਗਾ?
ਅੱਜ ਜਿਹੜਾ ਮਾਹੌਲ ਤਾਂ ਇਦਾਂ ਦਾ ਲੱਗਦਾ ਵਾ ਜਿੱਦਾਂ ਕੋਈ ਵਿਆਹ ਸ਼ਾਦੀ ਦਾ ਮਾਹੌਲ ਹੁੰਦਾ ਵਾ। ਸਾਰੇ ਜਣੇ ਬੜੇ ਵੋਟਾਂ ਉਤਸ਼ਾਹ ਨਾਲ ਪਾਉਂਦੇ ਆ। ਤਾਂ ਬਾਕੀ ਆਪਣੇ ਜਿੰਨੇ ਵੀ ਆ ਸੱਜਣ ਬੇਲੀ ਜਾਂ ਧੀਆਂ ਭੈਣਾਂ ਭਰਾ ਸਾਡੇ ਜਿੰਨੇ ਵੀ ਹੈਗੇ ਆ।
ਸਰ, ਕਿਸ ਤਰ੍ਹਾਂ ਕੀ ਮਾਹੌਲ ਹੈ?
ਮਾਹੌਲ ਬਹੁਤ ਵਧੀਆ ਚੱਲਦਾ ਜੀ। ਮੈਂ ਸਾਰੇ ਲੋਕਾਂ ਨੂੰ ਜੀ ਅਪੀਲ ਕਰਦਾ ਕਿ ਘਰੋਂ ਨਿਕਲ ਕੇ ਵੋਟ ਪਾਓ। ਅਸੀਂ ਵੋਟ ਪਾ ਕੇ ਆਪਣੀ ਵੋਟ ਦੇ ਨਾਲ ਇਸ ਦੇਸ਼ ਨੂੰ ਖੜਾ ਕਰੀਏ ਜੀ। ਅਸੀਂ ਮੈਂ ਸਾਰੇ ਹੀ ਦੇਸ਼ ਵਾਸੀਆਂ, ਆਪਣੇ ਹਰਿਆਣੇ ਵਾਸੀਆਂ ਅੱਗੇ।
ਇਹ ਭਾਜਪਾ ਦਾ ਜੀ ਬੂਥ ਲੱਗਾ ਹੋਇਆ ਹਰਿਆਣੇ ਦਾ ਤੇ ਆਪਾਂ ਗੱਲ ਕਰਦੇ ਸ਼ੁਭ ਭਾਜੀ। ਸ਼ੁਭ ਜੀ, ਅਹ ਕਿਸ ਤਰ੍ਹਾਂ ਦਾ ਮਾਹੌਲ ਆ ਜੀ?
ਮਾਹੌਲ ਬਹੁਤ ਵਧੀਆ ਜੀ, ਸ਼ਾਂਤੀਮਈ ਮਾਹੌਲ ਆ। ਬੜੇ ਪਿਆਰ ਨਾਲ ਲੋਕ ਫੁੱਲਾਂ ਫੁੱਲ ਨੂੰ ਵੋਟ ਪਾ ਰਹੇ ਆ ਤੇ ਮੋਦੀ ਜੀ ਨੂੰ ਜਿਤਾ ਰਹੇ ਆ।
ਤੇ ਕਿੱਦਾਂ ਫਿਰ ਜਿੱਤ ਹੋਊਗੀ ਫਿਰ?
ਪੂਰੀ ਸੌ ਪਰਸੈਂਟ, ਚਾਰ ਸੌ ਪਾਰ।
ਜੈ ਸ਼੍ਰੀ ਰਾਮ ਜੀ। Josh is high. Modi is coming on the way on fourth June. ਚਾਰ ਸੌ।
ਪ੍ਰਧਾਨ ਸਾਹਿਬ, ਇਹ ਵੀ ਕਿਸ ਤਰ੍ਹਾਂ ਮਾਹੌਲ ਚੱਲ ਰਿਹਾ ਬੀਜੇਪੀ ਦਾ?
ਮੋਦੀ ਨਰ ਨਹੀਂ ਨਾਰਾਇਣ ਹੈ। ਮੋਦੀ ਨਰ ਨਹੀਂ ਹੈ, ਨਾਰਾਇਣ ਹੈ।
ਚਾਰ ਸੌ ਪਾਰ ਹੋਵੇਗੀ ਜੀ ਫਿਰ?
Hundred percent sure.
Modi ਸਰਕਾਰ ਚਾਰ ਸੌ ਪਾਰ। ਜੈ ਸ਼੍ਰੀ ਰਾਮ।
ਮੋਦੀ ਨਰ ਨਹੀਂ ਨਾਰਾਇਣ ਹੈ।
ਜੈ ਸ਼੍ਰੀ ਰਾਮ ਜੀ। ਹਰ ਹਰ ਮੋਦੀ, ਘਰ ਘਰ ਮੋਦੀ। ਲੋਕਾਂ ਦੇ ਵਿੱਚ ਮੋਦੀ ਜੀ ਨੂੰ ਲੈ ਕੇ ਮੋਦੀ ਲਹਿਰ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਪਹਿਲਾਂ ਸੀ, ਔਰ ਹੁਣ ਤਾਂ ਹੋਰ ਵੀ ਜ਼ਿਆਦਾ ਮੋਦੀ ਲਹਿਰ ਆ। ਜੈ ਸ਼੍ਰੀ ਰਾਮ ਮੰਦਿਰ ਦਾ ਕਰਕੇ ਵੀ ਲੋਕਾਂ 'ਚ ਬਹੁਤ ਉਤਸ਼ਾਹ ਆ, ਤੇ ਜਿਹੜਾ ਲਾਂਘਾ ਖੋਲ੍ਹਿਆ ਮੋਦੀ ਸਾਹਿਬ ਨੇ, ਉਹਦਾ ਵੀ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ, ਔਰ ਇਸ ਵਾਰ ਚਾਰ ਸੌ ਪਾਰ ਹੋਣ ਜਾ ਰਹੇ ਆ। ਉਹ ਸਾਡੀ।
ਸਾਡੇ ਕੋਲ ਐਮਸੀ ਹਰਿਆਣਾ ਦੇ ਮੌਜੂਦ ਨੇ ਜੀ। ਇਹ ਭਾਜੀ, ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਆ ਵੋਟਾਂ ਦਾ ਜੀ?
ਮਾਹੌਲ ਬਹੁਤ ਵਧੀਆ ਆ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਆ, ਜਿਹੜਾ ਬਿੱਲੂ ਜੀ ਤੁਸੀਂ ਸਾਡੇ ਕੋਲ ਆ ਕੇ ਸਾਨੂੰ ਇੰਨੇ ਜੋਗਾ ਸਮਝਿਆ, ਤੁਹਾਡੇ ਚੈਨਲ ਦਾ ਧੰਨਵਾਦ ਆ। ਵੋਟਾਂ ਦਾ ਬਹੁਤ ਵਧੀਆ ਮਾਹੌਲ ਆ ਸਾਡੇ ਸ਼ਹਿਰ ਦੇ ਵਿੱਚ। ਕਿਸੇ ਵੀ ਪਾਰਟੀ ਦੀ ਕਿਸੇ ਨਾਲ ਲਾਗਤਬਾਜ਼ੀ ਕੋਈ ਨਹੀਂ, ਸਾਰਿਆਂ ਦਾ ਪਿਆਰ ਆ ਇੱਕ ਦੂਸਰੇ ਨੂੰ। ਕੋਈ ਨਹੀਂ, ਜੇ ਦੇਖ ਲਓ ਜਿਹੜੇ ਮਰਜ਼ੀ ਬੂਥ ਤੇ ਚੱਲ ਜਾਓ ਇੱਕ ਦੂਸਰੇ ਨਾਲ। ਇਹਦਾ ਕਦੇ ਹੋ ਗਏ ਵੱਡੇ ਸ਼ਹਿਰਾਂ 'ਚ ਉਹ ਪਾਰਟੀਆਂ ਪਿੱਛੇ ਲੜਾਈ ਕਰਦੇ, ਉਹ ਕਰਦੇ ਆ, ਪਿੱਛੇ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਆਪਸੀ ਭਾਈਚਾਰੇ ਵਾਂਗੂ ਆ ਪਿਆਰ ਨਾਲ ਰਹਿੰਦੇ ਆ। ਤੇ ਵੋਟ ਵੀ ਵੋਟ ਵੀ ਵੱਧ ਤੋਂ ਵੱਧ ਪੈ ਰਹੀ ਹੈ ਇੱਥੇ। ਤੇ ਮੈਂ ਬਾਕੀ ਸਾਰਿਆਂ ਨੂੰ ਅਪੀਲ ਕਰਦਾ ਆ, ਕੋਈ ਵੀ ਆਪਣੇ ਘਰਾਂ 'ਚ ਨਾ ਬੈਠੋ, ਵੱਧ ਤੋਂ ਵੱਧ ਵੋਟ ਦਾ ਉਪਯੋਗ ਆਪਣਾ ਕਰੋ, ਇਸਤੇਮਾਲ ਕਰੋ। ਜਿਹੜੀ ਚੰਗੀ ਸਰਕਾਰ ਆ ਉਹਨੂੰ ਆਪੇ ਲਿਆ ਕੇ ਮੂਹਰੇ ਲੈ ਕੇ ਆਓ।
ਦੇਖੋ ਜੀ, ਅੱਜ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਨਵੀਂ ਸਰਕਾਰ ਚੁਣਨੀ ਆ ਦੇਸ਼ ਦੇ ਵਿੱਚ, ਤੇ ਉਹਦੇ ਵਿੱਚ ਲੋਕਾਂ 'ਚ ਬੜਾ ਭਾਰੀ ਉਤਸ਼ਾਹ ਆ।
ਇੱਕ ਮਿੰਟ।
ਲੋਕਾਂ 'ਚ ਬੜਾ ਭਾਰੀ ਉਤਸ਼ਾਹ ਆ, ਕਿਉਂਕਿ ਦਸ ਸਾਲ ਜਿਹੜੀ ਪਾਰਟੀ ਨੇ ਰਾਜ ਕੀਤਾ, ਉਹਨਾਂ ਨੇ ਲੋਕਾਂ ਨੂੰ ਝੂਠੇ ਲਾਰਿਆਂ ਤੋਂ ਇਲਾਵਾ ਦਿੱਤਾ ਹੀ ਕੁਛ ਨਹੀਂ, ਤੇ ਉਹਦੇ ਕਰਕੇ ਅੱਜ ਲੋਕਾਂ 'ਚ ਜਿਹੜਾ ਰੋਸ ਹੈ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਇੱਕ ਸਰਕਾਰ ਬਦਲੀ, ਜਿਹੜੇ ਕਿ ਲਾਰਿਆਂ ਦੇ ਨਾਲ ਬਦਲੀ, ਪਰ ਅੱਜ ਲੋਕ ਆਪਣਾ ਰੋਸ ਪ੍ਰਗਟ ਕਰਨ ਦੇ ਲਈ ਕਿਉਂਕਿ ਲੋਕਾਂ 'ਚ ਬਹੁਤ ਰੋਸ ਆ ਕਿ ਉਹ ਨਸ਼ਾ ਹੱਲੇ ਨਹੀਂ ਬੰਦ ਹੋਇਆ, ਕਰਪਸ਼ਨ ਹੱਲੇ ਬੰਦ ਨਹੀਂ ਹੋਈ, ਬੇਰੁਜ਼ਗਾਰੀ ਹੱਲੇ ਠੱਲ ਨਹੀਂ ਪਈ। ਲੋਕਾਂ ਦਾ ਜਿਹੜਾ ਰੋਸ ਉਹ ਅੱਜ ਵੋਟਾਂ ਦੇ ਰੂਪ ਵਿੱਚ ਉਹ ਕੱਢਣਗੇ ਤੇ ਵੋਟਾਂ ਧੜਾ ਧੜ ਜਿਹੜੀਆਂ ਉਹ ਪੈ ਰਹੀਆਂ। ਤੇ ਇਹ ਵੀ ਗੱਲ ਮੈਂ ਬੜੇ, ਕਿਉਂਕਿ ਆਪਾਂ ਸਾਰੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਬੈਠੇ ਆ ਆਗੂ ਸਾਡੇ ਸਾਰੇ, ਆਪਾਂ ਇਹ ਵੀ ਮੈਂ ਗੱਲ ਬੜੇ ਧੜੱਲੇ ਨਾਲ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਨਿੱਤਰ ਕੇ ਅੱਗੇ ਖੜਾ ਹੋਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਆ ਅਸੀਂ ਪੰਜਾਬ ਵਿੱਚ ਬਣਾਵਾਂਗੇ। ਤੇ ਸਾਡੇ ਨਾਲ ਇਹ ਵੀ ਕਹਿ ਦਈਏ ਕਿ ਇੱਥੇ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਜੋ ਹੋਰ ਵੀ ਹੈ, ਇਹਨਾਂ ਨੇ ਬੜਾ ਸਹਿਯੋਗ ਕੀਤਾ। ਹੁਕਮਰਾਨ ਪਾਰਟੀ ਨੇ ਝੰਡੇ ਲਾ ਕੇ, ਡੰਡੇ ਲਾ ਕੇ ਪਹਿਲਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅਸੀਂ ਸੰਬੰਧਿਤ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਦੱਸਿਆ, ਉਹਨਾਂ ਨੇ ਉਹ ਸਾਰੇ ਉਹ ਝੰਡੇ ਜਿਹੜੇ ਆ ਉਹਨਾਂ ਦੇ ਲਹਾ ਦਿੱਤੇ ਤੇ ਵੋਟਾਂ ਬੜੇ ਅਮਨ ਅਮਾਨ ਨਾਲ ਪੈ ਰਹੀਆਂ। ਅਸੀਂ।
ਇਹ ਹਾਂਜੀ ਐਮਸੀ Hariana, ਇਹਨਾਂ ਕੋਲ ਪੁੱਛਦੇ ਆ ਵੀ ਕਿਸ ਤਰ੍ਹਾਂ ਵੋਟਾਂ ਦਾ ਮਾਹੌਲ ਚੱਲ ਰਿਹਾ। ਹਾਂਜੀ, ਵੋਟਾਂ ਤਾਂ ਕਿੱਦਾਂ ਚੱਲ ਰਹੀਆਂ ਜੀ?
ਵਧੀਆ ਚੱਲ ਰਿਹਾ ਜੀ।
ਅਹ ਤੇ ਕ- ਕਿਹੜੀ ਪਾਰਟੀ ਫਿਰ ਅੱਗੇ ਜਾ ਰਹੀ ਆ?
ਹਾਲੇ ਤੱਕ ਤਾਂ ਪਤਾ ਨਹੀਂਗਾ, ਚਾਰ ਤਰੀਕ ਨੂੰ ਪਤਾ ਲੱਗੂਗਾ।
ਤੇ ਤੁਸੀਂ ਕਿਹੜੀ ਪਾਰਟੀ ਦੀ ਸਪੋਰਟ ਕਰ ਰਹੇ ਹੋ?
ਅਸੀਂ ਤਾਂ ਕਾਂਗਰਸ।
ਕਾਂਗਰਸ ਦੀ ਸਪੋਰਟ ਕਰ ਰਹੇ ਹੋ?
ਹਾਂਜੀ।
ਪੰਜੇ ਦੀ ਹੈ ਜੀ।
ਹਾਂਜੀ।
ਹਾਂਜੀ ਭਾਜੀ, ਕਿਸ ਤਰ੍ਹਾਂ ਮਾਹੌਲ ਚੱਲ ਰਿਹਾ ਵੋਟਾਂ ਦਾ ਫਿਰ?
ਮਾਹੌਲ ਇਸ ਟਾਈਮ ਵਧੀਆ ਚੱਲ ਰਿਹਾ ਜੀ। ਸਵੇਰੇ ਸਵੇਰੇ ਤਕਰੀਬਨ ਵੋਟਰ ਬਹੁਤ ਅ, ਭੁਗਤ ਗਏ ਆ ਉੱਦਾਂ ਸਵੇਰੇ ਸਵੇਰੇ। ਹੁਣ ਥੋੜਾ ਥੋੜਾ ਚੱਲੀ ਜਾਂਦਾ ਸਮਾਂ, ਵਧੀਆ ਆ, ਸਾਰੇ ਵੋਟਰ ਬਾਰੋ ਬਾਰੀ ਆ ਕੇ ਵੋਟਾਂ ਪਾਈ ਜਾਂਦੇ ਆ ਜੀ।
ਤੇ ਕਿੱਦਾਂ ਫਿਰ ਕੀ ਕਿਹੜੀ ਪਾਰਟੀ ਅੱਗੇ ਨਿਕਲ ਰਹੀ ਹੈ ਅੱਜ?
ਪਾਰਟੀਆਂ ਸਾਰੀਆਂ ਦਾ ਜ਼ੋਰ ਆ ਜੀ। ਅਸੀਂ ਅਕਾਲੀ ਦਲ ਦੀ ਸਪੋਰਟ ਕਰ ਰਹੇ ਹਾਂ ਇਸ ਵੇਲੇ ਜੀ, ਠੰਡਾ ਸਾਹਿਬ ਦੀ।
ਹਾਂਜੀ ਭਾਜੀ, ਫਿਰ ਕ- ਕਿਹੜੀ ਪਾਰਟੀ ਫਿਰ ਇਸ ਵੇਲੇ ਅੱਗੇ ਜਾ ਰਹੀ ਆ?
ਭਾਜੀ ਦੇਖੋ, ਵੋਟਾਂ ਦਾ ਦੌਰ ਚੱਲ ਰਿਹਾ ਜੀ, ਡਾਕਟਰ ਰਾਜ ਜੀ ਅੱਗੇ ਚੱਲ ਰਹੇ ਨੇ। ਡਾਕਟਰ ਰਾਜ ਚੱਬੇਵਾਲ ਜੀ ਦੀ ਜਿੱਤ ਪੱਕੀ ਹੈ ਜੀ ਤੇ ਬਹੁਤ ਵਧੀਆ ਮਾਹੌਲ ਆ। ਹਰਿਆਣੇ ਦੀ ਵੋਟ ਕਾਫੀ ਪੈ ਗਈ, ਆਲੇ ਦੁਆਲੇ ਪਿੰਡਾਂ ਦੀ ਵੀ ਪੈ ਗਈ ਜੀ।
ਤੇ ਡਾਕਟਰ ਰਾਜ ਜੀ ਜੇ ਅਗਰ ਜਿੱਤ ਜਾਂਦੇ ਆ ਤੇ ਉਹ ਕੀ ਕੰਮ ਕਰਨਗੇ? ਤੁਸੀਂ ਉਹਨਾਂ ਦੇ ਵਰਕਰ ਆ।
ਡਾਕਟਰ ਰਾਜ ਜੀ ਜੀ ਆਪਣੇ ਹਲਕੇ 'ਚ ਵਧੀਆ ਕੰਮ ਕਰਨਗੇ, ਹਸਪੀਟਲ ਲਿਆਉਣਗੇ। ਹਰਿਆਣੇ ਦੇ ਵਿੱਚ ਕਈ ਕੰਮ ਕਰਨ ਵਾਲੇ ਆ ਜੀ, ਉਹ ਕਰਨਗੇ ਜਿਹੜੀ ਡਿਊਟੀ ਬਣਦੀ।
ਸਾਡੇ ਹਰਿਆਣੇ ਦਾ ਮਾਹੌਲ ਬਹੁਤ ਵਧੀਆ ਜੀ ਵੋਟਾਂ ਦੇ ਲਈ, ਤੇ ਵੋਟ ਦਾ ਟਾਈਮ ਹੈਗਾ ਛੇ ਵਜੇ ਤੱਕ। ਮੇਰੀ ਤਾਂ ਲੋਕਾਂ ਨੂੰ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਘਰੋਂ ਨਿਕਲਣ ਤਾਂ ਆਪਣੇ ਵੋਟ ਦਾ ਇਸਤੇਮਾਲ ਕਰਨ ਤੇ ਵੋਟ ਦਾ ਪਾਈ ਜਾਵੇ ਜੀ।
ਤੇ ਹੋਰ ਕੀ ਮਾਹੌਲ ਆ ਜੀ ਫਿਰ?
ਹਰਿਆਣੇ ਦਾ ਬਹੁਤ ਵਧੀਆ, ਬੂਥ ਇਕੱਠੇ ਲੱਗੇ ਆ, ਇੱਕ ਦੂਜੇ ਨਾਲ ਬਹੁਤ ਪਿਆਰ ਆ, ਸਾਨੂੰ ਕਿਸੇ ਨਾਲ ਕੋਈ ਉੱਦਾਂ ਦਾ ਨਹੀਂ ਹੈਗਾ ਜੀ। ਸਾਰੇ ਹੀ ਪਿਆਰ ਨਾਲ ਬੈਠੇ ਆ ਤਾਂ ਪਿਆਰ ਨਾਲ। ਜੈ ਸ਼੍ਰੀ ਰਾਮ। ਬਾਕੀ ਵੋਟ ਬੂਥ ਸਾਡਾ ਬਹੁਤ ਵਧੀਆ ਜੀ ਤੇ VOTING ਚੱਲ ਰਹੀ ਆ ਬਹੁਤ ਵਧੀਆ, ਤੇ ਆਪਾਂ ਚਾਹੁੰਦੇ ਆ ਕਿ ਇੱਕ ਵਾਰੀ ਫੇਰ ਮੋਦੀ ਸਰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਿਆਣਾ ਵਾਸੀਆਂ ਨੂੰ ਅਪੀਲ ਹੈ ਜੀ, VOTING ਹੋ ਰਹੀ ਹੈ, ਤੱਕੜੀ ਨੂੰ ਵੋਟ ਕਾਫੀ ਪੈ ਰਹੀ ਹੈ ਜੀ।
शाम चौरासी घराना से मेरा ताल्लुक है, जो कि ईस्ट पंजाब इंडिया में है। वहाँ से हमारा सिलसिला म्यूजिक का शुरू हुआ। मैं उस्ताद सलामुद्दीन साहब का सेकंड सन हूँ और अल्लाह की मेहरबानी से मैं भी म्यूजिक की इस फील्ड में हूँ और।